ਇੱਕ ਮਿੰਟ ਯਾਰ, ਇੱਕ
ਹੁੰਦਾ ਹੈ, ਬੰਦਾ ਹੈ, ਪਰ ਉਹ ਨਹੀਂ ਗਿਆ ਜਾਂਦੀ।
ਸਵਾਦ ਚੰਗਾ ਹੋਵੇ ਤੇ ਪੂਰਾ ਪਹਿਲੇ ਨੰਬਰ ਤੇ ਆਉਂਦਾ। ਸਾਰੇ ਲੀਡਰ ਸਾਥੀਓ, ਆਪਾਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ
ਸਾਬਕਾ ਐਮਐਲ ਰਮਿੰਦਰ ਸਿੰਘ ਆਵਲਾ ਅੱਜ ਇਹਨਾਂ ਦੀ ਰਵਾਨਗੀ ਹੇਠ ਮੀਟਿੰਗ ਰੱਖੀ ਗਈ ਹੈ।
ਉਹਨੂੰ ਮਿਲਣਾ ਚਾਹੀਦਾ। ਤੁਹਾਡਾ ਹੱਕ ਦਾ ਰੱਖ ਹੈ, ਤੁਹਾਡਾ ਹੱਕ ਤੁਹਾਨੂੰ ਲੈ।
Azz News twenty-four channel ਦੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਹਰਕ੍ਰਿਸ਼ਨ Theater ਦੇ ਵਿੱਚ, ਜਿੱਥੇ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਸਾਬਕਾ ਵਿਧਾਇਕ ਜਲਾਲਾਬਾਦ ਦੇ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਜਿਹੜਾ ਅਹ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਅਹ, ਵਰਕਰ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਕਾਂਗਰਸ ਪਾਰਟੀ ਦੇ ਵੱਲੋਂ ਵੀ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ। ਅੱਜ ਇੱਥੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦੀ ਸੂਚੀ ਹੈ ਜਿਹੜੀ ਉਹ ਅਹ, ਤਿਆਰ ਕੀਤੀ ਜਾ ਰਹੀ ਹੈ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਦੀ ਟੀਮ ਦੇ ਵੱਲੋਂ, ਅਹ, ਆਵਲਾ ਸਾਹਿਬ ਦੀ ਅਗਵਾਈ ਦੇ ਵਿੱਚ। ਤਾਂ ਗੱਲਬਾਤ ਕਰ ਲੈਂਦੇ ਆ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਅਹ, ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਕਿਹੋ ਜਿਹੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਨਤੀਜੇ ਜਿਹੜੇ ਇਹਨਾਂ ਚੋਣਾਂ ਦੇ ਰਹਿਣਗੇ।
ਅੱਜ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਜਿਹੜੇ ਅਨਾਉਂਸ ਹੋ ਗਏ ਆ, ਉਸ ਸਬੰਧ ਦੇ ਵਿੱਚ ਸਾਰੇ ਵਰਕਰ ਸਾਥੀਆਂ ਨਾਲ, ਸਾਰੇ ਲੀਡਰ ਨਾਲ ਲੀਡਰਾਂ ਨਾਲ ਅੱਜ ਇੱਥੇ ਮੀਟਿੰਗ ਸੀ ਔਰ ਅੱਜ ਅਸੀਂ ਅ, ਟਿਕਟਾਂ ਫਾਈਨਲ ਕਰਨ ਦੀ ਇਹ ਮੀਟਿੰਗ ਹੈ। ਜਿਹੜੇ ਜਿਹੜੇ ਚਾਹਵਾਨ ਆ, ਉਹ ਸਾਰੇ ਅਸੀਂ ਇੱਕ ਇੱਕ ਕਰਕੇ ਜ਼ੋਨ ਦੇ ਮੁਤਾਬਕ, ਪਿੰਡਾਂ ਦੇ ਮੁਤਾਬਕ ਅਸੀਂ ਵਰਕਰਾਂ, ਲੀਡਰਾਂ ਨੂੰ ਮਿਲ ਰਹੇ ਹਾਂ।
ਅੱਜ ਜਿਹੜੇ ਵਰਕਰ ਇੱਥੇ ਅਹ, ਪਹੁੰਚੇ ਨੇ ਤੁਹਾਡੇ ਇੱਕ ਸੱਦੇ ਤੇ, ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਦੇਖੋ, ਇਲੈਕਸ਼ਨ ਹੈ, ਤਗੜੇ ਹੋ ਕੇ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਝੰਡੇ ਥੱਲੇ ਲੜਾਂਗੇ ਔਰ ਸਾਰੀਆਂ ਸੀਟਾਂ ਜਿੱਤਾਂਗੇ। ਅਸੀਂ ਸਾਰੇ ਵਰਕਰਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਆਪਦਾ ਇਲੈਕਸ਼ਨ ਸਮਝ ਕੇ, ਮੈਂ ਹਮੇਸ਼ਾ ਕੋਈ ਵੀ ਇਲੈਕਸ਼ਨ ਹੁੰਦਾ ਹੈ, ਕਿਸੇ ਦਾ ਵੀ ਹੁੰਦਾ, ਮੈਂ ਆਪਦਾ ਸਮਝ ਕੇ ਲੜਦਾ। ਉਵੇਂ ਲੜਾਂਗੇ।
ਆਵਲਾ ਸਾਹਿਬ, ਇੱਕ ਆਗੂ ਸਾਹਿਬ ਨੇ ਕਿਹਾ ਵੀ ਇੱਥੇ ਦਫ਼ਤਰ ਤੁਹਾਨੂੰ ਕਿਹਾ ਵੀ ਖੋਲਣਾ ਚਾਹੀਦਾ।
ਇੱਥੇ ਦਫ਼ਤਰ ਜਲਦੀ ਖੋਲ ਰਹੇ ਹਾਂ ਅਸੀਂ ਔਰ ਅ, ਸ਼ੁਰੂ ਕਰਾਂਗੇ ਇੱਥੇ ਅਸੀਂ ਆਪਦੀ ਕਾਰਵਾਈ।
ਜੀ
ਸਰ, ਕਿੰਨੀ ਕੁ ਚੁਣੌਤੀ ਸਮਝਦੇ ਹੋ ਇਹਨਾਂ ਇਲੈਕਸ਼ਨਾਂ ਨੂੰ?
ਦੇਖੋ, ਮੈਂ ਨਹੀਂ ਸਮਝਦਾ ਕਿ ਚੁਣੌਤੀ ਹੈ। ਪਬਲਿਕ ਅੱਕ ਚੁੱਕੀ ਹੈ, ਪਬਲਿਕ ਚਾਹੁੰਦੀ ਹੈ, ਜਿਹੜਾ ਪਹਿਲਾਂ ਬਦਲਾਅ ਲਿਆਂਦਾ ਸੀ ਉਹ ਗਲਤ ਲਿਆਂਦਾ, ਨਵਾਂ ਸਿਸਟਮ ਚਾਹੁੰਦੀ ਹੈ ਔਰ ਸਾਨੂੰ ਉਮੀਦ ਹੈ ਅਸੀਂ ਸਾਰੀਆਂ ਸੀਟਾਂ ਜਿੱਤਾਂਗੇ।
ਕਾਂਗਰਸ ਪਾਰਟੀ ਜੋ ਵਖਰੇਵਾਂ ਦਿਖਾਈ ਦਿੰਦਾ ਹੈ ਗਰਾਊਂਡ ਲੈਵਲ ਤੇ, ਉਸ ਬਾਰੇ ਕੁਝ ਕਹਿਣਾ?
ਨਹੀਂ ਤਾਂ ਕੋਈ ਕੋਈ ਵਖਰੇਵਾ ਨਹੀਂ, ਕੋਈ ਕੁਛ ਨਹੀਂ। ਤੁਸੀਂ ਦੇਖਿਆ ਹੋਣਾ ਸਾਰੇ ਦੇ ਸਾਰੇ ਵਰਕਰ ਲੀਡਰਸ ਇੱਥੇ ਮੌਜੂਦ ਸੀਗੇ।
ਸਰ, ਮੌਜੂਦਾ ਸਮੇਂ 'ਚ ਲਾਅ ਐਂਡ ਆਰਡਰ ਲੈ ਕੇ ਕੀ ਕਹਿਣਾ ਤੁਹਾਡਾ ਜੋ ਹਾਲਾਤ?
ਕੋਈ ਲਾਅ ਐਂਡ ਆਰਡਰ ਦੇ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਕੱਲ ਗੁਰੂ ਸਾਹਿਬ ਦੇ ਵਿੱਚ ਇੱਕ ਅੱਠਵੀਂ ਕਲਾਸ ਦਾ ਮੁੰਡਾ ਡਰੱਗਸ ਨਾਲ ਓਵਰਡੋਜ਼ ਨਾਲ ਮਰ ਗਿਆ ਔਰ ਸ਼- ਬੜੀ ਸ਼ਰਮ ਦੀ ਗੱਲ ਹੈ, ਉਸ ਕਲਾਸ ਦੇ ਵਿੱਚ ਬੱਚਿਆਂ ਦਾ ਮਾਹੌਲ, ਬੱਚਿਆਂ ਦਾ ਚਿਹਰਾ, ਉਹਦੇ ਮਾਪਿਓ ਦਾ ਚਿਹਰਾ ਇੰਨਾ ਜ਼ਿਆਦਾ ਦਰਦਨਾਕ ਸੀ ਤੇ ਤੁਸੀਂ ਉਹ ਮੰਜ਼ਰ ਦੇਖ ਨਹੀਂ ਸੀ ਸਕਦੇ। ਅੱਠਵੀਂ ਕਲਾਸ ਦਾ ਬੱਚਾ ਜੇ ਡਰੱਗਸ ਨਾਲ ਮਰਨ ਲੱਗ ਗਿਆ ਤੇ ਕਾਹਦਾ ਲਾਅ ਤੇ ਕਾਹਦੇ ਆਰਡਰ? ਇਹ ਤਾਂ ਸਰਕਾਰ ਨੂੰ ਪੁਲਿਸ ਦਾ ਕੰਮ ਬੰਦ ਕਰ ਦੇਣਾ ਚਾਹੀਦਾ। ਇਹਨਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਸਿਰਫ ਤੇ ਸਿਰਫ ਇੱਕ ਡਰੱਗਸ ਦਾ ਔਰ ਇੱਕ ਸੱਟਿਆਂ ਦਾ ਔਰ ਇਹਦੀ ਇੱਕ ਨਵੀਂ ਇਹਨਾਂ ਨੂੰ ਡਿਪਾਰਟਮੈਂਟ ਦੇ ਦੇਣਾ ਚਾਹੀਦਾ ਕਿ ਪੈਸੇ ਇਕੱਠੇ ਕਰਕੇ ਦੇ ਦਿਓ।